ਉਹ ਭਾਈ amritpal singh ਦੇ ਹੱਕ ਦੇ ਵਿੱਚ ਜਦੋਂ ਉੱਥੇ ਗਏ, ਉਹ ਇੱਕ ਉਹਨਾਂ ਦਾ ਸਟੰਟ ਆ ਪੰਥਕ ਚਿਹਰਾ ਹੋਣ ਦਾ। ਉਹਨਾਂ ਦੇ ਬਾਪੂ ਜੀ ਦੀ ਕੁਰਬਾਨੀ ਬਹੁਤ ਵੱਡੀ ਆ, ਪਰ ਉਸ ਦੀ ਕੁਰਬਾਨੀ ਨੂੰ ਸੁਖਪਾਲ ਸਿੰਘ ਖਹਿਰਾ ਨੇ ਪੈਰਾਂ 'ਚ ਰੋਲਤਾ। ਇੱਕ ਪਾਸੇ ਤਾਂ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਸੀ, ਉਹਨਾਂ ਦੇ ਬਾਪੂ ਡਟ ਕੇ ਮੂਹਰੇ ਤੁਰਦੇ ਸੀ, ਇੱਕ ਪਾਸੇ ਉਹੀ ਕਾਂਗਰਸ ਨਾਲ ਅੱਜ ਉਹ ਤੁਰ ਪਏ। ਇਹੋ ਜਿਹਾ ਸਮਾਂ ਆ ਗਿਆ ਅੱਜ ਪੰਥਕ ਜਿਹੜੇ ਚਿਹਰੇ ਨੇ, ਪੰਥਕ ਜਿਹੜੀ ਸੋਚ ਦੇ ਨੌਜਵਾਨ ਨੇ, ਪੰਥਕ ਸੋਚ ਦੇ ਜਿਹੜੇ ਬਜ਼ੁਰਗ ਬੀਬੀਆਂ ਨੇ, ਉਹ ਤੁਹਾਨੂੰ ਮੰਦੀ ਭਾਸ਼ਾ ਨਾਲ ਬੋਲਦੇ ਨੇ। ਪਰ ਅੱਜ ਤੁਸੀਂ ਕਿੱਥੇ ਖੜ੍ਹੇ ਹੋ? ਅੱਜ ਤੁਹਾਡਾ ਉਹ ਕੰਮ ਹੋ ਗਿਆ, ਨਾ ਤੁਸੀਂ ਘਰ ਦੇ ਨਾ ਘਾਟ ਦੇ। ਤੁਸੀਂ ਪੰਥਕ ਹੋਣ ਦਾ ਦਾਅਵਾ ਅੱਜ ਤੋਂ ਬਾਅਦ ਕਰ ਹੀ ਨਹੀਂ ਸਕਦੇ ਜੇ ਤੁਸੀਂ ਸਰਦਾਰ simranjeet singh maan ਜੀ ਦੀ ਸੋਚ ਦੇ ਉਲਟ ਖੜੋਗੇ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਅਸੀਂ ਅੱਜ ਵੀ ਤੁਹਾਨੂੰ ਅਪੀਲ ਕਰਦੇ ਹਾਂ ਤਾਂ ਆਪਣੇ ਜਿਹੜੇ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਤੁਸੀਂ ਸੋਚੋ, ਵਿਚਾਰ ਕਰੋ ਕਿ ਆਪਾਂ ਪੰਜਾਬ ਲਈ ਤੁਰੇ ਹਾਂ ਕਿ ਆਪਦੀਆਂ ਕੁਰਸੀਆਂ ਲਈ।
ਗੱਲ sangrur lok sabha ਸੀਟ ਦੀ ਕਰਦੇ ਹਾਂ। ਦੀਪ ਸਿੱਧੂ ਦਾ ਜ਼ਿਕਰ ਹੋਵੇ, sidhu moose wala ਦਾ ਜ਼ਿਕਰ ਹੋਵੇ, ਭਾਈ ਅੰਮ੍ਰਿਤਪਾਲ ਦਾ ਜ਼ਿਕਰ ਹੋਵੇ, ਪੰਜਾਬ ਦੇ ਵਿੱਚ ਤੁਹਾਡੀ ਪਾਰਟੀ ਤੋਂ ਬਾਅਦ ਜੇ ਕਿਸੇ ਵੱਡੇ ਲੀਡਰ ਨੇ ਕੀਤਾ ਤਾਂ ਉਹ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਨੇ ਵੀ ਕਿਤੇ ਨਾ ਕਿਤੇ ਜਿਹੜੀ ਆ ਭਾਈ ਅੰਮ੍ਰਿਤਪਾਲ ਨਾਲ ਪਿਛਲੇ ਸਮੇਂ 'ਚ ਹਮਦਰਦੀ ਜਤਾਈ ਆ। ਹੁਣ ਸੁਖਪਾਲ ਖਹਿਰਾ ਵਰਸਸ simranjeet singh maan ਹੋਈ ਹੈ। ਇਹ ਵੋਟ ਜਿਹੜੀ ਆ ਪਹਿਲਾਂ ਇਕੱਲੇ simranjeet singh maan ਨੂੰ ਪਈ ਸੀ। ਸੁਖਪਾਲ ਸਿੰਘ ਖਹਿਰਾ ਦੇ ਨਾਲ ਸਾਡੀ ਗੱਲਬਾਤ ਹੋਈ, ਉਹਨਾਂ ਦਾ ਵੀ ਇਹੀ ਕਹਿਣਾ, ਕਹਿੰਦੇ simranjeet singh maan ਉਸ ਵੇਲੇ ਕੋਈ ਸਪੈਸ਼ਲ ਸਰਕਮਸਟੈਂਸ ਸੀ ਤਾਂ ਜਿੱਤ ਗਏ। ਹੁਣ ਉੱਥੋਂ ਦਾ ਮੁਕਾਬਲਾ ਕਿੰਨਾ ਕੁ ਔਖਾ ਲੱਗਦਾ?
ਗੱਲ sangrur ਹਲਕੇ ਦੀ ਆ।
ਹੂੰ
sangrur ਹਲਕੇ ਦੇ ਵਿੱਚ ਜਿਹੜੀ ਸਰਦਾਰ simranjeet singh maan ਨੇ ਕੰਮ ਕੀਤਾ ਏ, ਉਹ ਤੁਹਾਡੇ ਉੱਥੇ ਇੱਕ ਇੱਕ ਜਿਹੜਾ ਬੰਦਾ ਬਸ਼ਿੰਦਾ ਰਹਿੰਦਾ ਏ, ਉਹਦੇ ਪਿੰਡ ਪੱਧਰ 'ਤੇ ਜਾ ਕੇ ਤੁਸੀਂ ਪੁੱਛੋ, ਗੱਲ ਕਰੋ। ਕੈਂਸਰ ਦਾ ਵੱਡੇ 3 ਹੌਸਪੀਟਲ ਸਰਦਾਰ ਮਾਨ ਸਾਹਿਬ ਨੇ ਉੱਥੇ sangrur ਨੂੰ ਦਿੱਤੇ ਬਰਨਾਲੇ ਦੇ ਵਿੱਚ। ਅੰਡਰਗਰਾਊਂਡ ਜਿਹੜੀ ਲਾਈਨਾਂ ਸੀ, ਜਿਹੜੀ ਮਤਲਬ ਵੱਡੀਆਂ ਹਾਈ ਵੋਲਟੇਜ ਲਾਈਨਾਂ ਸੀ, ਉਹ ਅੰਡਰਗਰਾਊਂਡ ਕਰਾਉਣ ਦਾ ਜਿਹੜਾ ਪਾਸ ਹੈ ਉਹ ਸਰਦਾਰ simranjeet singh maan ਨੇ ਦਿੱਤਾ।
ਹੂੰ
ਸਰਦਾਰ simranjeet singh maan ਨੇ ਆਪਣੇ MP ਕੋਟੇ ਚੋਂ 3.5 ਲੱਖ ਦੀ ਜਿਹੜੀ ਗ੍ਰਾਂਟ ਹੈ, ਮਾਫ ਕਰਨਾ, ਮਤਲਬ PM ਖਾਤੇ ਚੋਂ ਜਿਹੜੇ ਕੈਂਸਰ ਪੀੜਤ ਸੀ ਉਹਨਾਂ ਨੂੰ ਦਿੱਤੀ। ਉਹਨਾਂ ਦੀ ਜਿਹੜੀ ਗਿਣਤੀ ਹੈ ਹਜ਼ਾਰਾਂ ਦੇ ਵਿੱਚ ਆ। ਸਰਦਾਰ simranjeet singh maan ਨੇ ਦਾਅਵਾ ਠੋਕ ਕੇ ਕਿਹਾ ਵੀ ਜਿੰਨਾ ਮੈਨੂੰ ਫੰਡ ਮਿਲਿਆ ਸੀ, ਉਹ ਮੇਰਾ ਫੰਡ ਮੇਰੇ ਦਫ਼ਤਰ 'ਚੋਂ ਪਤਾ ਕਰ ਲਓ। ਮੇਰੇ ਜਿਹੜੇ ਦਫ਼ਤਰ ਨੇ, ਉਹਨਾਂ ਨੇ ਇੱਕ ਇੱਕ ਰੁਪਈਆ ਜਿਹੜਾ ਸੈਂਟਰ ਵੱਲੋਂ ਆਇਆ ਏ, ਉਹਨਾਂ ਨੇ ਉੱਥੇ ਇੱਕ ਇੱਕ ਰੁਪਈਏ ਦਾ ਹਿਸਾਬ ਸੰਗਤ ਮੂਹਰੇ ਰੱਖਿਆ ਏ। ਸੰਗਤ ਵੀ ਜਿਹੜੀ ਪਿੰਡਾਂ ਦੀ ਆ, ਉਹ ਕਹਿੰਦੀ ਆ, ਉਹਨਾਂ ਦੇ ਲਫ਼ਜ਼ ਹੁੰਦੇ ਆ ਵੀ ਇਹ ਸਾਡਾ ਚਲੋ ਇੰਨਾ ਕੁ ਤਾਂ ਹੈ ਸਾਨੂੰ ਪਤਾ ਵੀ ਜਿੰਨਾ ਉਹਨੂੰ ਫੰਡ ਮਿਲਦਾ ਉਹ ਸਾਡੇ ਲਈ ਲੈ ਕੇ ਹਾਜ਼ਰ ਹੋ ਜਾਂਦਾ ਏ। ਸਰਦਾਰ simranjeet singh maan. ਮੌਜੂਦਾ ਜਿਹੜੀ ਸਿਚੁਏਸ਼ਨ ਆ, ਉਹ ਹੋਣੀ ਆ ਕੰਮ ਦੇ ਜ਼ੋਰ 'ਤੇ, ਸੰਘਰਸ਼ ਦੇ ਜ਼ੋਰ 'ਤੇ ਅਤੇ ਆਉਣ ਵਾਲੇ ਭਵਿੱਖ ਲਈ ਜਿਹੜੀ ਲੜਾਈ ਹੁਣ ਜਿਹੜੀ ਲੜੀ ਜਾ ਰਹੀ ਹੈ sangrur ਦੇ ਵਿੱਚ, ਉਸ ਦੇ ਵਿੱਚ ਮੈਂ ਜਿਹੜਾ ਕਿਰਦਾਰ ਆ ਸਰਦਾਰ simranjeet singh maan ਦਾ, ਉਹ ਮੈਂ ਬਾਕੀ ਦੇ ਜਿੰਨੇ ਕੈਂਡੀਡੇਟ ਨੇ ਉਹਨਾਂ ਤੋਂ ਬਹੁਤ ਉੱਚਾ ਮੰਨਦਾ, ਕਿਉਂਕਿ ਉਸ ਯੋਧੇ ਨੇ ਆਪਣੇ ਉੱਤੇ 72 ਤੋਂ ਵੀ ਵੱਧ NSA ਦੇਸ਼ ਧਰੋਹ ਦੇ ਪਰਚੇ ਪਵਾਏ ਨੇ। ਪਰਚੇ ਪਾਉਣ ਤੋਂ ਬਾਅਦ ਵੀ ਉਹ ਯੋਧਾ ਖਾਲਸੇ ਰਾਜ ਦੀ ਗੱਲ ਕਰਨ ਤੋਂ ਪਿੱਛੇ ਨਹੀਂ ਮੁਨਕਰ ਹੋਇਆ। ਇੱਕ ਪਾਸੇ ਸੁਖਪਾਲ ਖਹਿਰਾ, ਜਿਨ੍ਹਾਂ ਨੇ 2 ਸਾਲ ਦੇ ਵਿੱਚ ਗੋਡਣੇ ਟੇਕ ਕੇ ਕਾਂਗਰਸ ਦੇ ਵਿੱਚ ਭਰਤੀ ਹੋ ਗਏ, ਪੰਜਾਬ ਦੀ ਬਾਕੀ ਪਾਰਟੀਆਂ 'ਚ ਵੀ ਰਹਿ ਗਏ। ਉਹ ਭਾਈ amritpal singh ਦੇ ਹੱਕ ਦੇ ਵਿੱਚ ਜਦੋਂ ਉੱਥੇ ਗਏ, ਉਹ ਇੱਕ ਉਹਨਾਂ ਦਾ ਸਟੰਟ ਆ ਪੰਥਕ ਚਿਹਰਾ ਹੋਣ ਦਾ, ਵੀ ਅਸੀਂ ਪੰਥਕ ਜਿਹੜੇ ਬੁਲਾਰੇ ਆ, ਉਹਨਾਂ ਦੇ ਬਾਪੂ ਜੀ ਦੀ ਕੁਰਬਾਨੀ ਬਹੁਤ ਵੱਡੀ ਆ, ਪਰ ਉਸ ਦੀ ਕੁਰਬਾਨੀ ਨੂੰ ਸੁਖਪਾਲ ਸਿੰਘ ਖਹਿਰਾ ਨੇ ਪੈਰਾਂ 'ਚ ਰੋਲਤਾ। ਇੱਕ ਪਾਸੇ ਤਾਂ ਸੰਤ ਭਿੰਡਰਾਂ ਵਾਲਿਆਂ ਦੀ ਗੱਲ ਕਰਦੇ ਸੀ, ਉਹਨਾਂ ਦੇ ਬਾਪੂ ਡਟ ਕੇ ਮੂਹਰੇ ਤੁਰਦੇ ਸੀ, ਇੱਕ ਪਾਸੇ ਉਹੀ ਕਾਂਗਰਸ ਨਾਲ ਅੱਜ ਉਹ ਤੁਰਦੇ ਆ। ਕਿੱਥੇ ਖੜਨਗੇ ਉਹ? ਦਲ ਬਦਲੂ ਬਣ ਗਏ ਆਪਾਂ। ਕਾਹਦੇ ਪਿੱਛੇ? ਆਪ ਦੀਆਂ ਜਿਹੜੀਆਂ ਜਾਇਦਾਦਾਂ ਬਣਾਈਆਂ ਜਾਂ ਆਪਣੇ ਤੇ ਜਿਹੜੇ ਪਰਚੇ ਪੈ ਗਏ ਤਾਂ ਉਸ ਕਰਕੇ ਪਿੱਛੇ ਹਟ ਗਏ। ਉਹਨਾਂ ਦਾ ਇੱਕ ਇੰਟਰਵਿਊ ਤੁਸੀਂ ਦੇਖਿਆ ਹੋਊਗਾ, ਉਹ ਕਹਿੰਦੇ ਸੀ ਵੀ ਮੈਂ ਨਹੀਂ ਲੜਨਾ ਚਾਹੁੰਦਾ ਸੀ sangrur ਦੀ ਜਿਹੜੀ ਮਤਲਬ ਸੀਟ ਹੈ।
ਹਾਂ
ਜੇ ਤੁਸੀਂ ਨਹੀਂ ਲੜਨਾ ਚਾਹੁੰਦੇ ਸੀ, ਤੁਹਾਡੇ ਮਨ ਦੇ ਵਿੱਚ ਦਰਦ ਸੀ, ਸਰਦਾਰ ਮਾਨ ਸਾਹਿਬ ਦੀ ਜਿਹੜੀ ਕੁਰਬਾਨੀ ਹੈ ਉਹਨਾਂ ਦੇ ਮੂਹਰੇ ਨਹੀਂ ਤੁਸੀਂ ਡਟ ਸਕਦੇ ਸੀ, ਜਿਨ੍ਹਾਂ ਦੀ ਜਿੰਨੀ ਵੱਡੀ ਉਹਨਾਂ ਦੀ ਕੁਰਬਾਨੀ ਆ, ਤਾਂ ਫਿਰ ਲੜੇ ਕਿਉਂ?
ਹੂੰ
ਰਹਿਣ ਦਿੰਦੇ, ਛੱਡ ਦਿੰਦੇ ਵਜ਼ੀਰੀਆਂ, ਛੱਡ ਦਿੰਦੇ ਅਹੁਦੇਦਾਰੀਆਂ, ਛੱਡ ਕੇ ਪੰਜਾਬ ਦੀ ਜਵਾਨੀ ਦੇ ਲੇਖੇ ਤਾਂ ਲੱਗ ਜਾਂਦੇ। ਪਰ ਅੱਜ ਤੁਸੀਂ ਕਿੱਥੇ ਖੜ੍ਹੇ ਹੋ? ਅੱਜ ਤੁਹਾਡਾ ਉਹ ਕੰਮ ਹੋ ਗਿਆ, ਨਾ ਤੁਸੀਂ ਘਰ ਦੇ ਨਾ ਘਾਟ ਦੇ, ਤੁਹਾਡੇ ਪਿੱਛੇ ਕੋਈ ਰੋਣ ਵਾਲਾ ਨਹੀਂ ਰਿਹਾ। ਤੁਹਾਨੂੰ ਵਜ਼ੀਰੀਆਂ ਮਾਣਦੇ ਮਾਣਦੇ ਇਹੋ ਜਿਹਾ ਸਮਾਂ ਆ ਗਿਆ, ਅੱਜ ਪੰਥਕ ਜਿਹੜੇ ਚਿਹਰੇ ਨੇ, ਪੰਥਕ ਜਿਹੜੀ ਸੋਚ ਦੇ ਨੌਜਵਾਨ ਨੇ, ਪੰਥਕ ਸੋਚ ਦੇ ਜਿਹੜੇ ਬਜ਼ੁਰਗ ਬੀਬੀਆਂ ਨੇ, ਉਹ ਤੁਹਾਨੂੰ ਮੰਦੀ ਭਾਸ਼ਾ ਨਾਲ ਬੋਲਦੇ ਨੇ। ਕਿਉਂ? ਕਿਉਂਕਿ ਤੁਸੀਂ ਸਟੇਟ ਨਾਲ ਰਲ ਗਏ। ਇੱਕ ਪਾਸੇ ਸਟੇਟ ਆ, ਦੂਜੇ ਪਾਸੇ ਉਹ ਸੋਚ ਆ ਜਿਹੜੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਤੁਰੀ ਪੰਜਾਬ ਦੇ ਫੈਡਰਲ ਸਟਰਕਚਰ ਲਈ, ਪੰਜਾਬ ਦੀ ਜਵਾਨੀ ਨੂੰ ਇੱਕ ਚੰਗੀ ਨੁਹਾਰ ਲੈਣ ਦੇ ਲਈ, ਪੰਜਾਬ ਦੀ ਜਿਹੜੀ ਜਵਾਨੀ ਨੂੰ ਇੱਕ ਯੋਧੇ ਨੂੰ ਯੋਧੇ ਪੱਖੀ ਜਿਹੜੀ ਸੋਚ ਸੀ ਉਹਦੇ ਉੱਤੇ, ਜਿਵੇਂ ਸਾਡੇ ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤੇ ਆ, ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛੱਡ ਖੇਤ। ਤੁਸੀਂ ਤਾਂ ਖੇਤ ਛੱਡ ਕੇ ਭੱਜ ਗਏ, ਤੁਸੀਂ ਤਾਂ ਕਹਿਣ ਦਾ ਭਾਵ ਵੀ ਰੈਂਟ 'ਤੇ ਦੇ ਤਾ ਖੇਤ ਨੂੰ। ਤੁਸੀਂ ਤਾਂ ਆਪਦੀ ਜਿਹੜੀ ਜ਼ਮੀਰ ਆ ਉਹ ਵੇਚ ਕੇ ਸਟੇਟ ਦੇ ਗੋਡਿਆਂ 'ਤੇ ਪੈ ਗਏ। ਤੁਸੀਂ ਮੁਕਾਬਲਾ ਕਰੋਗੇ? ਤੁਸੀਂ ਸਰਦਾਰ simranjeet singh maan ਦੀ ਦੇ ਪੈਰ ਦੀ ਜੁੱਤੀ ਵਰਗੇ ਵੀ ਨਹੀਂ, ਜਿੱਡਾ ਵੱਡਾ ਉਹਨਾਂ ਦਾ ਸੰਘਰਸ਼ ਆ। ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਅਸੀਂ ਅੱਜ ਵੀ ਤੁਹਾਨੂੰ ਅਪੀਲ ਕਰਦੇ ਹਾਂ ਵੀ ਤੁਸੀਂ ਜਿਹੜੀ ਇਹ ਰਾਜਨੀਤਿਕ ਲੜਾਈ ਦੇ ਵਿੱਚ ਆਏ ਹੋ, ਇਸ ਨੂੰ ਬੰਦ ਕਰੋ। ਤਾਂ ਆਪਣੇ ਜਿਹੜੇ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਤੁਸੀਂ ਸੋਚੋ, ਵਿਚਾਰ ਕਰੋ ਕਿ ਆਪਾਂ ਪੰਜਾਬ ਲਈ ਤੁਰੇ ਹਾਂ ਕਿ ਆਪਣੀਆਂ ਕੁਰਸੀਆਂ ਲਈ। shiromani akali dal amritsar ਵੱਲੋਂ ਅਸੀਂ ਤੁਹਾਨੂੰ ਇੱਕ ਚੇਤਾਵਨੀ ਉਹ ਦਿੰਦੇ ਹਾਂ ਵੀ ਤੁਹਾਡਾ ਜਿਹੜਾ ਕਰੀਅਰ ਆ ਉਹ ਪੰਥਕ ਸੋਚ ਵਾਲਾ ਖਤਮ ਹੈ। ਅੱਜ ਤੋਂ ਬਾਅਦ ਤੁਸੀਂ ਪੰਥਕ ਹੋਣ ਦਾ ਦਾਅਵਾ ਅੱਜ ਤੋਂ ਬਾਅਦ ਕਰ ਹੀ ਨਹੀਂ ਸਕਦੇ ਜੇ ਤੁਸੀਂ ਸਰਦਾਰ simranjeet singh maan ਜੀ ਦੀ ਸੋਚ ਦੇ ਉਲਟ ਖੜੂਗੇ, ਸੰਤ ਭਿੰਡਰਾਂ ਵਾਲਿਆਂ ਦੀ ਸੋਚ ਦੇ ਉਲਟ ਖੜੂਗੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਇੱਕ ਕਹਾਵਤ ਆ, ਉਹਨਾਂ ਦੇ ਲਈ ਕਹੀ ਜਾਂਦੀ ਆ, ਜ਼ਮੀਰ ਦਾ ਮਰ ਜਾਣਾ ਮੌਤ ਹੁੰਦੀ ਆ, ਜ਼ਮੀਰ ਦਾ ਮਰ ਜਾਣਾ ਅਸਲੀਅਤ ਦੇ ਵਿੱਚ ਮੌਤ ਹੁੰਦੀ ਆ। ਜ਼ਮੀਰਾਂ ਨੂੰ ਜਿਉਂਦਾ ਰੱਖਣਾ ਅਸਲ ਜਾਗਦੀ ਜ਼ਮੀਰਾਂ ਵਾਲਿਆਂ ਦੇ ਕੰਮ ਹੁੰਦੇ ਨੇ। ਇੰਨੀ ਕੁ ਜਿਹੜੀ ਬੇਨਤੀ ਆ ਤੁਸੀਂ ਪ੍ਰਵਾਨ ਕਰਿਓ। ਇੰਨੀ ਕੁ ਬੇਨਤੀਆਂ ਤੁਹਾਡੇ ਲਈ ਨੇ shiromani akali dal amritsar ਵੱਲੋਂ, ਤੇ ਸਮੁੱਚੇ ਪੰਜਾਬ ਦੀ ਜਿਹੜੀ ਲੋਕ ਨੇ, ਪੰਥਕ ਲੋਕ ਨੇ, ਉਹ ਤੁਹਾਡੇ ਤੋਂ ਇਹੀ ਮੰਗ ਕਰਦੇ ਨੇ ਵੀ ਤੁਸੀਂ ਜਿਹੜੇ ਆਪਣੇ ਕਾਗਜ਼ ਨੇ ਉਹ ਦਾਖਲ ਨਾ ਕਰੋ। ਕਿਉਂ? ਕਿਉਂਕਿ ਤੁਸੀਂ ਕਿਤੇ ਨਾ ਕਿਤੇ ਪੰਥਕ ਸੋਚ ਹੋਣ ਦਾ ਦਾਅਵਾ ਠੋਕਦੇ ਹੋ।